ਰੁਕ ਜਾ।
ਟੈ ਨਾ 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 ਆ ਕੀ ਆ?
ਪਰਫਿਊਮ ਆ।
ਉਹ ਮਹਿੰਗੇ ਪ੍ਰੋਡਕਟ ਨਹੀਂ ਮਿਲੇ ਤੈਨੂੰ ਵਿਆਹ 'ਚ?
ਮਹਿੰਗੇ ਹੀ ਆ ਸਾਰੇ।
ਮਹਿੰਗੇ ਹੀ ਰੱਖ ਜਾ ਫਿਰ ਇੱਥੇ ਹੀ। ਬਹੁਤ ਹੋ ਗਿਆ ਹੁਣ, ਤੂੰ ਚਾਅ ਕਰ ਲਿਆ ਤਾਂ ਬੁਖਾਰ ਕਿੱਥੇ ਰੱਖ ਜਾ। ਬਹੁਤ ਤੇਰੇ ਤੇ ਹੀ ਪੈਸਾ ਲਾਤਾ, ਚੁੱਪ ਕਰਕੇ ਇੱਥੇ ਪੋਲੇ 'ਚ ਰੱਖਦਾ। ਅੱਛਾ, ਆ ਵੀ ਸੂਟ ਤੇਰੀ ਆਪਦੀ ਬੁਟੀਕ ਦਾ ਵਾ? ਨਾਲ ਹੀ ਨਾਲ ਹੀ ਸ਼ੋਅ ਕਰ ਲੱਪੀ, ਨਾਲ ਹੀ ਆਪਦਾ ਬੁਟੀਕ ਜਿਹਾ। ਇਹਨਾਂ ਨੂੰ ਉੱਤੇ ਡਿੱਗ ਪਿਆ। ਹਾਏ ਓਏ, ਹਾਏ ਓਏ, ਛੱਡ ਦੇ, ਛੱਡ ਦੇ, ਖਿੱਚੋ ਮੱਝ ਜੀ ਨੂੰ ਇਹਨੂੰ।
ਤੈਨੂੰ ਪਤਾ ਨਾ ਸੱਪ ਦੇ ਮੂੰਹ ਚ ਕੋੜ ਕਰ ਲਈ ਵਾਲੀ ਗੱਲ ਆ ਨਾ, ਹੁਣ ਛੱਡ।
ਹੱਸਦੀ ਹੋਈ
ਕੂੜੀ ਵੱਜ ਗਈ ਆ ਪਰੇ।
ਰਜੀਤੀ।
ਮਾਰਦੀ ਰਹਿੰਦੀ ਆ। ਮਾਰਿਆ ਨੀ ਮੈਂ ਇਹਨੂੰ।
ਤਗੜੀ ਕੌਣ ਆ ਭਾਵੇਂ ਤੁਹਾਡੇ ਦੋਵਾਂ ਚੋਂ?
ਚਾਹੂੰਗਾ ਮੈਂ ਕਿਹੜਾ ਕਹਿ ਕੇ ਤੂੰ ਪਤਾ ਨਹੀਂ ਮੈਂ
ਤੇ ਕਹਿੰਦਾ ਸੀ ਮੈਂ ਲੋਕਲ, ਉਹ ਕਹਿੰਦਾ ਤੈਨੂੰ ਤਾਂ ਕਦੇ ਮੈਂ ਦੇਖਿਆ ਨਹੀਂ। ਓਏ ਨਾ ਪਰ ਮੋਟਿਆ ਵੀ ਤੁਹਾਡਾ ਫੁੱਦੂ ਕੰਮ ਯਾਰ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਰੁਕ ਜਾ।
ਟੈ ਨਾ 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 ਆ ਕੀ ਆ?
ਪਰਫਿਊਮ ਆ।
ਓਏ,
ਇਹਦੀ ਹੀਲ ਕਿੱਧਰ ਗਈ?
ਤੇ ਹੀਲੀ ਆ।
ਇਹਦੇ ਅੱਗੇ ਵੀ ਸੀ ਹੀਲ, ਕੁਛ ਨਹੀਂ ਸੀ ਇਹਦੇ।
ਆ ਇੰਨਾ ਕੰਜਰ ਕਲੇਸ਼ਾ ਇੰਨਾ ਕੀ ਆ ਬਸ ਤੇਰੇ ਕੋਲ?
ਨਹੀਂ ਆਵੇ।
ਹੋਰ ਵੀ ਹੈਗਾ ਵਾ, ਇੱਧਰ ਵੀ ਆ, ਆ ਥੱਲੇ ਵੀ ਆ ਹੀ ਆ।
ਇਹ ਉੱਧਰ ਤਾਂ ਪਰਸ ਆ, ਇੱਧਰ ਹੀ ਆ ਬਾਕੀ।
ਬਈ ਵਿਆਹ ਤੋਂ ਬਾਅਦ ਕੁੜੀਆਂ ਨੂੰ ਇੰਨਾ ਕੁਛ ਆ ਆ ਕਾਹਦੇ ਲਈ ਆ?
ਇਹ ਪਰਫਿਊਮ ਆ, ਤੈਨੂੰ ਕਿੰਨੇ ਕੁ ਵਾਰ ਦੱਸਣਾ?
ਸੜਿਆ ਆ ਪਰਫਿਊਮ ਆ।
ਕੋਈ ਨਾ।
ਮਹਿੰਗੇ ਪ੍ਰੋਡਕਟ ਨਹੀਂ ਮਿਲੇ ਤੈਨੂੰ ਵਿਆਹ 'ਚ?
ਮਹਿੰਗੇ ਹੀ ਆ ਸਾਰੇ।
ਮਹਿੰਗੇ ਹੀ ਆ। ਇਹ ਤੇਰੇ ਹੱਬੀ ਨੇ ਲੈ ਕੇ ਦਿੱਤੇ ਆ? ਅਸੀਂ ਲੈ ਕੇ ਦਿੱਤੇ ਆ। ਰੱਖ ਜਾ ਫਿਰ ਇੱਥੇ ਹੀ। ਬਹੁਤ ਹੋ ਗਿਆ ਹੁਣ, ਤੂੰ ਚਾਅ ਕਰ ਲਿਆ ਤਾਂ ਵਿਖਾ ਲੈਣ ਤੇ ਚੁੱਪ ਰੱਖ ਜਾ। ਬਹੁਤ ਤੇਰੇ ਤੇ ਹੀ ਪੈਸਾ ਲਾਤਾ, ਚੁੱਪ ਕਰਕੇ ਇੱਥੇ ਪੋਲੇ 'ਚ ਰੱਖਦਾ। ਆ ਬੈਗ ਜੇ ਵੀ ਸਾਡੇ ਆ ਨਾ, ਇਹ ਵੀ ਰੱਖ ਜਾ ਇੱਥੇ। ਅੱਛਾ, ਆ ਵੀ ਸੂਟ ਤੇਰੀ ਆਪਦੀ ਬੁਟੀਕ ਦਾ ਵਾ? ਨਾਲ ਹੀ ਨਾਲ ਹੀ ਸ਼ੋਅ ਕਰ ਲੱਪੀ, ਨਾਲ ਹੀ ਆਪਦਾ ਬੁਟੀਕ ਜਿਹਾ। ਕਮਾਈ ਨਹੀਂ ਛੱਡਣੀ ਕਿਸੇ ਪਾਸੇ ਔਰਤ ਨੇ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਅੱਛਾ, ਚੁੰਨੀ ਵੀ ਵਾਹ। ਸਾਰੇ ਪੁੱਛਦੇ ਸਨੈਪਚੈਟ ਆਈਡੀ ਇਹਨਾਂ ਨੇ ਮੈਂਸ਼ਨ ਕੀਤੀ, ਕੁੜੀਆਂ ਕਹਿੰਦੀਆਂ ਰਿਪਲਾਈ ਨਹੀਂ ਕਰਦੀ ਤੁਹਾਡੀ ਭੈਣ।
ਕਰਦੀ ਆ।
ਕਰਦੀ ਹਾਂ, ਵਾਹ।
ਮੈਂ ਸਾਰਿਆਂ ਦਾ ਰਿਪਲਾਈ।
ਉਹ ਵੇਖ ਲੈ ਮੰਨੀ। ਇਹਨਾਂ ਦੇ ਉੱਤੇ ਡਿੱਗ ਪਿਆ। ਹਾਏ ਓਏ, ਹਾਏ ਓਏ, ਛੱਡ ਦੇ, ਛੱਡ ਦੇ, ਖਿੱਚੋ ਮੱਝ ਜੀ ਨੂੰ ਇਹਨੂੰ।
ਤੈਨੂੰ ਪਤਾ ਨਾ ਸੱਪ ਦੇ ਮੂੰਹ ਚ ਕੋੜ ਕਰ ਲਈ ਵਾਲੀ ਗੱਲ ਆ ਨਾ, ਹੁਣ ਛੱਡਣ ਜੋਗੇ ਨਾ ਫੜ।
ਹਾਂ, ਜੇ ਤੂੰ ਛੱਡਿਆ ਤੇ ਤੇਰੇ ਹੁਣ ਚਲਾਵੀਆਂ ਚੀਜ਼ਾਂ ਵੱਜਣੀਆਂ ਹੀ ਥੱਲੇ। ਮੰਮੀ ਮੰਮੀ ਹੱਸਦੀ ਹੋਈ।
ਕੂੜੀ ਵੱਜ ਗਈ ਆ ਪਰੇ।
ਰਜੀਤੀ ਬੜੀ ਤੇ ਬੜੀ ਰਹਿੰਦੀ ਆ।
ਇਹ ਬਸ ਹਰਲੀਨ ਤੋਂ ਬਸ ਮੰਗ ਲੈਂਦੀ ਤੇ ਬਸ ਬਹੁਤ ਆ। ਹਰਲੀਨ ਨੇ ਦੇਤਾ ਤੇ ਮੰਗ ਲਿਆ ਤੇ ਬਸ ਬਹੁਤ ਆ। ਤਾਂ ਉਹ ਹਰਲੀਨ ਨਾਲ ਲੱਗੀ ਰਹਿੰਦੀ ਆ ਚੌਵੀ ਘੰਟੇ। ਹਾਂ।
ਹਾਂ, ਤੇ ਤੇ- ਤੇਰੇ ਨਾਲ ਖੇਡਦੀ ਵੀ ਘੱਟ ਆ ਨਾ ਇਹ।
ਮੈਂ ਇਹਨੂੰ ਕਿਹਾ ਕਿ ਆ ਜਾ ਆਪਾਂ ਦੁਕਾਨ ਦੁਕਾਨ ਖੇਡਦੇ ਆ। ਮੈਂ ਤੇ ਹਰਲੀਨ ਜਾਣ ਕੇ ਲੜੇ ਸੀਗੇ, ਗੇਮ ਖੇਡ ਅਸੀਂ ਖੇਡ ਨਾਟਕ ਨਾਟਕ।
ਹਾਂ।
ਤੇ ਏਕਮ ਕਹਿੰਦੀ ਕਿ ਮੈਂ ਨਹੀਂ ਖੇਡਣਾ ਗਾ, ਹਰਲੀਨ ਖੇਡੂਗੀ ਤੇ ਫੇਰ ਮੈਂ ਖੇਡਣਾ। ਮੈਂ ਹਰਲੀਨ ਨਾਲ ਹੀ ਖੇਡਣਾ, ਮੈਂ ਤੇਰੇ ਨਾਲ ਨਹੀਂ ਖੇਡਣਾ।
ਏਕਮ, ਸੱਚੀ ਗੱਲ ਹੈ ਪੁੱਤ, ਤੂੰ ਏਦਾਂ ਕਰਦਾ ਉਹਦੇ ਵੱਡੇ ਭੈਣ ਨਾਲ?
ਐ ਮੈਨੂੰ ਉਦੋਂ ਮਾਰਦੀ ਰਹਿੰਦੀ ਆ। ਮਾਰਿਆ ਨੀ, ਮੈਂ ਇਹਨੂੰ ਕਿਹਾ ਸੀ।
ਤਗੜੀ ਕੌਣ ਆ ਭਾਵੇਂ ਤੁਹਾਡੇ ਦੋਵਾਂ ਚੋਂ?
ਇਹ ਇਹ ਮੋਟੀ ਆ ਤਾਂ ਕਰਕੇ।
ਹੈ? ਹੈਲੋ,
ਇਹ ਮੈਂ ਵੀ ਮੋਟੀ ਆ, ਮੈਂ ਨਹੀਂ ਕਦੀ ਮੈਂ ਪਤਲੀ ਜੀ ਆ।
ਐਕਸਕਿਊਜ਼ ਮੀ, ਪਤਲੀ ਆਓ, ਢਿੱਡ ਤਾਂ ਹੈ ਹੀ ਨਹੀਂ ਪਾਪਾ, ਢਿੱਡ ਅੰਦਰ।
ਹਰਲੀਨ ਦੀ ਸ਼ਰਟ ਪਾਈ, ਇਹਨੂੰ ਫਿੱਟ ਨਹੀਂ ਆਈ।
ਉਹ ਵਾਲਾ ਖੁੱਲੀ ਡੁੱਲੀ ਆ।
ਹਰਲੀਨ ਦੀ ਸ਼ਰਟ ਪਾਈ ਤਾਂ ਕਰਕੇ।
ਹਰਲੀਨ ਨੇ ਪਤਲੀ ਕਿ ਮੋਟੀ? ਲੱਗਾ ਤੂੰ ਪਤਲੀ ਹੈ ਨਾ।
ਪਤਲੀ ਕਰ ਦੋ।
ਇਹਨੇ ਤੈਨੂੰ ਕਿਵੇਂ ਮੋਟੀ ਕਿਹਾ? ਨੂੰ ਇਹਨੂੰ ਦੇ ਦੋ ਦਿਨ ਗੱਲਾਂ ਸੁਣਾ ਇਹਨੂੰ।
ਚਲੋ ਕੋਈ ਨਾ, ਜੇ ਇਹ ਮੈਨੂੰ ਮੋਟੀ ਕਹਿੰਦੀ ਹੈ ਨਾ, ਇਹ ਮੇਰੀ ਭੈਣ ਹੀ ਹੈ, ਇਹ ਵੀ ਮੋਟੀ ਹੋਈ ਫਿਰ। ਮੈਂ ਕਿਹੜਾ ਕਿਹਾ ਮੈਂ ਮੋਟੀ ਨਹੀਂ, ਮੈਂ ਕਿਹੜਾ ਕਿਹਾ ਮੈਂ ਪਤਲੀ ਬਤਾਉਂਗਾ। ਮੈਂ ਕਿਹੜਾ ਕਿਹਾ ਕਿ ਤੂੰ ਪਤਲੀ ਪਤੰਗਾ? ਮੈਂ ਤਾਂ ਖੁਦ ਹੀ ਕਹਿੰਦਾ ਸੀ ਮੈਂ ਮੰਨਦੀ ਆ ਮੈਂ ਮੋਟੀ ਆ। ਤੇ ਫਿਰ ਮੈਨੂੰ ਝੋਟੀ ਕਾਹਤੋਂ ਕਹਿੰਦੀ ਸੀ ਆ? ਖੁਦ ਵੀ ਤਾਂ ਹੈਗੀ ਆ ਝੋਟੀ। ਤੂੰ ਮੋਟੀ ਝੋਟੜ ਦੀ।
ਐਦਾਂ ਨਹੀਂ ਕਹਿੰਦੇ। ਨਹੀਂ, ਮੋਟੀ ਠੀਕ ਆ, ਝੋਟੜ ਝੋਟੜ ਸ਼ਬਦ ਨਹੀਂ ਸੋਹਣਾ ਲੱਗਦਾ, ਉਹ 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 ਅੱਛਾ
ਇਹਨੇ ਕਿਹਾ ਨਾ। ਇਹਨੇ ਵੀ ਮੈਨੂੰ ਖੁਦ ਝੋਟੀ ਕਿਹਾ ਵਾ।
ਨਹੀਂ। ਉਹਨੇ ਤੁਸੀਂ ਪਹਿਲਾਂ ਕਿਹਾ।
ਮੈਂ ਇਹਨੂੰ ਝੋਟੀ ਨਹੀਂ ਕਿਹਾ, ਇਹਨੇ ਮੈਨੂੰ ਪਹਿਲਾਂ ਕਿਹਾ, ਮੈਂ ਇਹਨੂੰ ਫਿਰ ਬਾਅਦ ਵਿੱਚ ਕਿਹਾ ਝੋਟੀ।
ਸਹੀ, ਐਦਾਂ ਸੋਹਣਾ ਜਿਹਾ ਨਹੀਂ ਲੱਗਦਾ। ਮੋਟੀ ਮੋਟੀ ਤਾਂ ਠੀਕ ਆ, ਉਹ ਸ਼ਬਦ ਨਹੀਂ ਮੈਨੂੰ ਵਧੀਆ ਜਿਹਾ ਲੱਗਾ। ਤੈਨੂੰ ਵਧੀਆ ਲੱਗਾ? ਮੈਨੂੰ ਨਹੀਂ ਵਧੀਆ। ਉਹ ਪਿੱਛੇ ਕੀ ਪਈ ਆ?
ਉਹ ਹਰਲੀਨ ਨੇ ਬਣਾਈ। ਮੈਂ ਉਹਨੂੰ ਬਣਾਈ ਸੀ। ਤੂੰ ਬਣਾਈ ਸੀ ਬਾਬਲੀ।
ਬਾਬਲੀ ਬਾਬਲੀ।
ਮੁੱਕਰ ਜਾਂਦੀ ਹਰਲੀਨ ਹੈ, ਤੂੰ ਮੁੱਕਰ ਜਾਂਦੀ ਉਹਦੇ ਹੀ ਹੱਸਦੀ ਹੱਸਦੀ। ਇਹ ਹੈ ਫੌਜੀ ਦੀ ਕੁੜੀ, ਇਹ ਹੈ ਜਗਦੀਪੇ ਦੀ ਕੁੜੀ, ਇਹ ਹੈ ਮੰਨੀ ਕੀ ਕੁੜੀ, मतलब ये दोनों बहनें ही हैं। शक्ल तो मिलाएं आप, नेड़े हो जाए, नेड़े हो जाए। हंसती हंसती दोनों बहनें, थोड़ा जा हंसे। <laughs> कौन सी कक्षा में पढ़ते हैं आप दोनों बच्चे?
ਫੋਰ ਸੈਕਿੰਡ।
ਤੂੰ ਸੈਕਿੰਡ ਜੀ ਰਹਿਣ।
ਮੈਂ ਥਰਡ ਚ ਵੀ ਹੋ ਜਾਣਾ ਪੱਕੇ ਪੇਪਰ ਵੀ ਹੋ ਜਾਣਾ।
ਮੈਂ ਫਿਫਥ ਹੈ।
ਹਾਂ, ਜੇ ਮੰਨ ਲਓ ਇਹਦੀ ਇਹਦੀ ਇੰਗਲਿਸ਼ ਬਣਾਓ, ਹਰਲੀਨ ਬਹੁਤ ਸਿਆਣੀ ਹੈ।
Harleen Harleen is very.
ਬੇੜਾ ਗਰਕਾ।
ਕੀ ਕਿਹਾ?
ਮਰੇ ਕੁੱਕੜਾਂ ਦਾ ਮੀਟ ਖਾਣ ਵਾਲਾ ਇਹ ਵਿਖਾ, ਇਹਦਾ ਮੂੰਹ ਕਿੱਡਾ ਵਾ।
ਇਹ ਚੰਗੀ ਚੀਜ਼ ਦੁੱਧ ਦੁੱਧ ਵਾਲੀਆਂ ਨਾਲ ਪਾ ਦਿੰਦੀ।
ਇਹ ਵੀ ਲੋਕਾਂ ਦੇ ਵਿੱਚ ਵੱਜ ਜਾਂਦਾ ਏਡਾ, ਆਪੇ ਵੱਜ ਜਾਂਦਾ, ਉਹਨਾਂ ਨੂੰ ਮਾਰ ਮੂਰ
ਹੈਂ।
ਕਿੱਦੇ ਵਿੱਚ ਵੱਜਿਆ ਦੱਸ?
ਦਿੰਦਾ ਬੜੇ ਇਹਨੇ ਚੱਕ ਤੇ।
ਸੁਰਤ ਨਹੀਂ ਹੈਗੀ ਇਹਨੂੰ, ਪਤਾ ਨਹੀਂ ਕਿਹੜੇ ਕਿਹੜੀ ਦੁਨੀਆ 'ਚ ਗਵਾਚਿਆ ਰਹਿੰਦਾ ਇਹ।
ਬਾਟੀ
ਹੂੰ
ਵੇਖ ਲੋ ਕਿਵੇਂ ਬੈਠਾ, ਵੇਖੋ।
ਪਰਸੋਂ ਚੌਥੇ ਦਿਨ ਕੋਈ ਕੁੜੀ ਗੱਲ ਕਰਨ ਡਈ ਆ, ਸੌਂਦਾ ਨਹੀਂ ਰਾਤ ਨੂੰ, ਅੱਜ ਵੇਲਾ ਨੀਂਦ ਆਈ ਜਾਂਦੀ ਹੁਣ।
ਹੈਂ।
ਉਹ ਵੀ ਆ ਗਿਆ ਫੋਨ ਨਾਲ ਹੀ।
ਔਰ ਸਾਰੀਆਂ ਮੱਝਾਂ ਨੂੰ ਚੋਣੀਆਂ ਪੈਂਦੀਆਂ ਸਵੇਰ ਨੂੰ।
ਐਮ ਵੀ ਲਿਖਿਆ ਵੇਲਾ, ਐਮ ਵੀ ਲਿਖਿਆ ਨਾ ਵੀ ਸ਼ਾਰਟ ਚ ਲੈ ਲੈ।
ਹਾਂ, ਨਾ ਨਾ, ਇਹ
ਮੀਤੇ ਦਾ ਆਈ।
ਆ ਮੁੜ ਕੇ ਮੀਤਾ ਦਾ
ਤਾਂ ਨਾ ਝੂਠਾ ਗੱਲ। ਕਿਉਂ ਮੋਟੇ?
ਲਾਚੀਆਂ ਵਾਲਾ, ਓਏ ਓਏ ਓਏ, ਕਰੋ ਪਿੱਛੇ, ਓਏ ਓਏ, ਦੁੱਧ ਪਿਆਵਾਂ। ਚੱਲ ਦਾਲਾ ਵੀ ਸਨੈਪਚੈਟ ਬਣਾਈ ਜਾਂਦਾ
ਆ ਆਉਣ ਵਾਲਾ ਉੱਗਰਦਾ ਆ ਨਵਾਂ ਕਲਾਕਾਰ।
ਕਾਲਾ
ਮੋਟੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਕਾਲਿਆ। ਇਹ ਇਹ ਹੈਗਾ ਮੋਟਾ ਜਿਹਾ, ਗਾੜ ਹੀ ਚੱਲਣ ਦਾ ਪਲੇਅਰ, ਮੋਟੇ ਨੂੰ ਗਾਣੇ ਸੁਣਾਉਂਦੇ ਸੌਣਾ ਜਾਵੇ।
ਮੋ- ਮੋਟੇ ਕਰਾ ਦਈਏ ਰਿਕਾਰਡ ਓਏ, ਠੀਕ ਆ, ਬਸ ਡਨ ਆ।
ਆ ਚੱਲਣ ਦਿਆ।
ਕੱਲ ਨੂੰ ਮਾਰਨਿੰਗ ਸਟੂਡੀਓ।
ਮੋਟੇ ਤੂੰ ਉਹ ਕਰਨਾ ਮੁੰਡੀ ਬਾਈ ਦੇ ਸ਼ੀਸ਼ੀ ਤੇ ਪਰ ਹੱਛ ਕੇ ਬਾ ਇਹ ਕਹਿਣਾ ਦੇ ਨਾਲ ਹੀ।
ਅੱਛ ਕੇ ਠੀਕ ਆ, ਬੜਕ ਲਤਾ ਮੋਟਾ ਚਿੱਪ ਕੱਢ ਦੂ, ਬਾਕੀ ਸ਼ੀਸ਼ੀ ਸ਼ੂਸ਼ੀ ਦਾ ਨਹੀਂ ਪਤਾ।
ਹਾਂ, ਹੋਰ ਮੋਟਾ ਉਤੇ ਇਹ ਗਾਣਾ ਚਲਾ ਦੇ
ਜਾ ਓਏ ਤਰ ਫੈਰ ਕਿਵੇਂ ਕੱਢਦਾ ਨਾ
ਤੂੰ ਮੁੜ ਕੇ ਸਵੇਰ ਨੂੰ ਇੱਕ ਵਾਰ ਕਿਆ ਸਾਰ ਦੇਣਾ ਸੀ ਉਹਨੇ ਵੀ you are so funny ਕਹਿ ਕੇ, ਸਾਰ ਦੇਣਾ ਸੀ ਉਹਨੇ ਵੀ you are so funny ਕਹਿ ਕੇ।
ਹਾਂ, ਮੱਲਾਂ ਵਾਲਾ ਕਿੱਧਰ ਆ?
ਸਿੱਧਾ ਚੱਲ ਜੇ ਕਿੱਥੇ ਆ ਗਿਆ ਐ ਮੱਲਾ ਨੇ ਖਤਮ ਹੋਣਾ ਜਾ ਕੇ ਰਾਹ। ਸਾਰ ਦੇਣਾ ਸੀ ਉਹਨੇ ਵੀ you are so funny ਕਹਿ ਕੇ ਸਾਰ ਦੇਣਾ ਸੀ। ਸਾਢੇ ਦਸ ਕਾਲ ਮਤ ਕੀਆ ਕਰੋ, ਸਾਵਧਾਨੀ ਇੰਡੀਆ ਆਤਾ ਹੈ। ਮੈਂ ਟੀਵੀ ਤੇਰਾ ਭੰਨ ਦੇਣਾ ਇਹ ਦੱਸ ਦੇ, ਜੇ ਰਿਸ਼ਤਾ ਕਿਆ ਕਹਿਲਾਤਾ ਹੈ। ਸੱਜਣਾ ਵੇ ਸੱਜਣਾ ਵੇ ਹਵਾ ਬਦਲੀ ਵੇ ਤੇਰੀ, ਬਦਲੀ ਨੂਰਪੁਰ ਵਿੱਚ ਆ ਕੇ। ਤੂੰ ਵੀ ਆ ਜਾ, ਤੂੰ ਵੀ ਆ ਜਾ, ਪਰ ਲੱਗ ਜੂ। ਗਾਣੇ ਬੋਲ ਗਏ। Wow, very good.
ਇਹ ਉਹ ਰੀਮਿਕਸ ਹੀ ਚੱਲ ਰਹੇ ਦਸ ਬਾਰਾਂ ਨਾ ਕਰ
ਯਾ ਯਾ ਸਾਰੇ ਸਾਰੇ ਜੋੜੇ ਹੋਏ। ਉਹ ਸਾਲਾ ਫੇਰ ਸਨੈਪਚੈਟ ਬਣਾਈ ਜਾਂਦਾ ਲੈ ਪੱਤ ਨਹੀਂ।
ਜੁੜੇ ਹੋਏਗਾ। ਬਾਈ ਜੀ ਬਹੁਤ ਸੋਹਣੀ ਧੁੱਪ ਮੱਥੇ ਤੇ ਵੱਜ ਰਹੀ ਹੈ ਤੇ ਇਸੇ ਚ ਕੋਈ ਸ਼ਾਇਰੀ ਹੋ ਜੇ ਦੋ ਲਾਈਨਾਂ।
ਠੀਕ ਹੈ ਜੀ। ਸ਼ਾਇਰੀ ਸ਼ਾਇਰੀ ਪੇਸ਼ ਕਰ ਦਈਏ।
ਹਾਂਜੀ। ਹਾਂਜੀ।
ਪੱਚੀ ਪੱਚੀ ਪੰਜਾਹ। ਮੈਨੂੰ ਕਦੇ ਕੋਈ ਮੁੰਡਾ ਸਨੈਪਚੈਟ ਮੁੰਡਾ ਵਿਖਾ।
ਹਾਂਜੀ। ਵਾਹ ਵਾਹ, ਕਿੱਡੀ ਬਰੀਕ ਭੋਰੀ ਆ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ।
ਤੁਸੀਂ ਮੋਟੇ ਦੀ ਸ਼ਾਇਰੀ ਬਾਰੇ ਕੀ ਕਹੋਗੇ?
ਅਸੀਂ ਕਵਾਂਗੇ
ਯਾ ਓਏ ਇੱਕ ਹੈ ਦੂਜਾ
ਬਹੁਤ ਬਰੀਕ ਕਰਕੇ ਭੋਰੀ।
ਲੱਖ ਲੱਖ ਦੀ ਥੁੱਕ ਆ ਇੱਥੇ।
ਹੈ। ਏ ਏ ਏ ਏ ਯਾ
ਥੁੱਕ ਵੀ ਤੇ ਲਾਂਤ ਵੀ, ਤੇ ਜਿਹੜੀ ਮੇਰੀ ਬਲਗਮ ਬਣੀ ਆ ਉਹ ਵੀ ਜਿਹੜਾ ਗਲਾ ਨਹੀਂ ਸਹੀ ਹੋਣ ਦਿੰਦੀ।
ਉਹ ਉਹ ਜਿਵੇਂ ਕੇਕ ਦੇ ਉੱਤੇ ਚੈਰੀ ਪਈ ਹੁੰਦੀ, ਉਹ ਪਈ ਹੋਈ।
ਆਏ ਹੋਏ, ਵਿੱਚ ਮਿੱਟੀ ਪਾ ਲਿਆ ਸਾਰਾ ਹੀ।
ਉਹ ਗਰਮ
ਓ ਓ ਵੈਂਟੀਲੇਸ਼ਨ ਚਲਾਈਏ, ਕੂਲਰ ਚਲਾਵਾਂ ਕੂਲਰ।
ਮੋਟੇ ਗੱਡੀ ਤੋਂ ਆਇਆ ਮੂੰਹ ਬਾਹਰ, ਹਵਾ ਵੱਜੂ ਸਿੱਧੀ। ਹੋਵੇ ਕੀ ਹੁਣ ਗਰਮੀ ਬਹੁਤ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਟੂਲ ਟੈਕਸ ਤੇ ਕਹਿੰਦਾ ਸੀ ਮੈਂ ਲੋਕਲ, ਉਹ ਕਹਿੰਦਾ ਤੈਨੂੰ ਤਾਂ ਕਦੇ ਮੈਂ ਵੇਖਿਆ ਨਹੀਂ। ਕੱਚਾ ਜਿਹਾ ਹੋ ਕੇ ਪੰਜ ਸੌ ਰੁਪਏ ਫੜਾ ਆਇਆ।
ਕਹਿੰਦਾ ਕਹਿੰਦਾ ਮੈਂ ਬਾਹਰੋਂ ਆਇਆ।
ਬਾਹਰੋਂ ਆਇਆ, ਕਹਿੰਦਾ ਸ਼ਕਲ ਤੇ ਤਾਂ ਮੂੰਹ ਤੇ ਫਿੰਸੀਆਂ ਹੋਈਆਂ ਪਈਆਂ, ਇੱਧਰਲਾ ਮਾਸਕ ਆ ਕਰ ਮੂੰਹ ਦਾ ਏਦਾਂ ਲਗਾਉਂਦੇ ਆ।
ਆਹ ਇਹ
ਇੱਕੋ ਜੈਕਟ ਨੇ ਗਾਲ ਦੇਣੀ ਨਾਰਥ ਵੇਸ ਦੀ, ਪਤਾ ਨੀ ਕੀ ਤਮਾਂ ਨੂੰ ਕੇ ਲੈ ਲਈ।
ਮੰਗ ਕੇ ਨਹੀਂ ਲਈ।
ਉਹ ਬੋਲੇ ਬੋਲੇ ਛੱਜ ਦਾ ਬੋਲੇ, ਸ਼ਾਨੀ ਬੋਲੇ ਜੀ ਜੀ ਛੱਤੀ ਸੌ ਸੇ ਕਹਿੰਦੇ ਮੂੰਹ ਵੇਖ ਤੇ ਮੂੰਹ ਤੇ ਪੈਂਸ ਵੇਖ ਕਿੰਨੀ।
ਆਹ ਆਹ
ਓਏ
ਓਏ
ਨਾ ਪਰ ਮੋਟਿਆ ਵੀ ਤੁਹਾਡਾ ਫੁੱਦੂ ਕਰਮ ਯਾਰ। ਓਏ ਯਾਰ ਮੋਟੇ ਗੰਦ ਆ ਤੂੰ ਸਿਰੇ ਦਾ ਸਾਲਿਆ।
ਚੋ ਜਾ ਯਾਰ ਮੋਟੇ ਭੈਣ ਦਾ ਖੱਜ ਜਿਆ ਸਾਲਾ ਗੰਦ।
ਮੋਟੇ ਗੱਡੀ ਛੱਡੂਗਾ ਮੈਂ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।